ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel GK with Gurpreet Kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਪੰਜਾਬ GK ਦੀ ਸੀਰੀਜ਼ ਸਟਾਰਟ ਕੀਤੀ ਹੋਈ ਹੈ। ਉਹਦੇ ਵਿੱਚ ਆਪਾਂ ਟੌਪਿਕ ਵਾਈਜ਼ ਸਾਰੇ ਗੁਰੂ ਸਾਹਿਬਾਨ ਜੀ ਬਾਰੇ MCQs ਕਰ ਰਹੇ ਹਾਂ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਗੁਰੂ ਅਰਜਨ ਦੇਵ ਜੀ ਦੇ ਨਾਲ ਰਿਲੇਟਡ ਸਾਰੇ MCQs, ਜਿਹੜੇ ਕਿ ਐਗਜ਼ਾਮ ਪਰਸਪੈਕਟਿਵ ਦੇ ਲਈ ਬਹੁਤ ਇੰਪੋਰਟੈਂਟ ਰਹਿਣਗੇ। ਡੈਫੀਨੇਟਲੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ, ਚਾਹੇ ਉਹ ਪੰਜਾਬੀ ਕੁਆਲੀਫਾਈਂਗ ਪੇਪਰ ਏ ਹੋਏ ਜਾਂ ਫਿਰ ਪੇਪਰ ਬੀ ਹੋਏ, ਦੋਨਾਂ ਦੇ ਵਿੱਚ ਤੁਹਾਨੂੰ ਇਹ ਕੁਐਸਚਨ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਮਿਲਣਗੇ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਪਹਿਲਾ ਪ੍ਰਸ਼ਨ ਹੈ ਜੀ, ਸਿੱਖਾਂ ਦੇ ਪੰਜਵੇਂ ਗੁਰੂ ਕੌਣ ਸਨ? ਆਪਸ਼ਨਸ ਨੇ ਸਾਡੇ ਕੋਲ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਗੁਰੂ ਅਰਜਨ ਦੇਵ ਜੀ। ਪਹਿਲੇ ਗੁਰੂ ਨੇ ਗੁਰੂ ਨਾਨਕ ਦੇਵ ਜੀ, ਦੂਸਰੇ ਅੰਗਦ ਦੇਵ ਜੀ, ਤੀਸਰੇ ਅਮਰਦਾਸ ਜੀ, ਚੌਥੇ ਰਾਮਦਾਸ ਜੀ ਤੇ ਪੰਜਵੇਂ ਗੁਰੂ ਨੇ ਸਾਡੇ ਅਰਜਨ ਦੇਵ ਜੀ। ਸੀਕੁਐਂਸ ਯਾਦ ਰੱਖਣੀ ਹੈ, ਪੇਪਰ ਦੇ ਵਿੱਚ ਪੁੱਛ ਲਈ ਜਾਂਦੀ ਹੈ। ਵੈਸੇ ਵੀ ਅਸੀਂ ਪੰਜਾਬ ਤੋਂ ਆ, ਸਿੱਖ ਧਰਮ ਤੋਂ ਨੂੰ ਬਿਲੋਂਗ ਕਰਦੇ ਹਾਂ, ਤੇ ਸਾਨੂੰ ਇਹ ਪਤਾ ਹੋਣੇ ਚਾਹੀਦੇ ਆ। ਇਹ ਬੇਸਿਕ ਇਨਫੋਰਮੇਸ਼ਨ ਹੈ ਸਾਡੇ ਲਈ। ਨੈਕਸਟ ਕੁਐਸਚਨ ਹੈ ਜੀ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਆਪਸ਼ਨਸ ਨੇ 1563 ਈਸਵੀ ਦੇ ਵਿੱਚ, 1524 ਈਸਵੀ ਦੇ ਵਿੱਚ, 1534 ਈਸਵੀ ਦੇ ਵਿੱਚ ਜਾਂ 1539 ਈਸਵੀ ਦੇ ਵਿੱਚ। ਤਾਂ ਕਰੈਕਟ ਆਨਸਰ ਹੈ ਆਪਸ਼ਨ ਏ, 1563 ਈਸਵੀ ਨੂੰ ਗੁਰੂ ਜੀ ਦਾ ਜਨਮ ਹੋਇਆ ਗੋਇੰਦਵਾਲ ਸਾਹਿਬ ਦੇ ਵਿੱਚ। 15 ਅਪ੍ਰੈਲ 1563 ਈਸਵੀ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਹੈ। ਗੁਰੂ ਅਰਜਨ ਦੇਵ ਜੀ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਜੀ ਹੈ, ਮਾਤਾ ਜੀ ਦਾ ਨਾਮ ਬੀਬੀ ਭਾਨੀ ਜੀ ਹੈ ਔਰ ਇਹ ਗੁਰੂ ਅਮਰਦਾਸ ਜੀ ਤੀਸਰੇ ਗੁਰੂ ਸਾਹਿਬਾਨ ਜੀ ਦੇ ਦੋਹਤੇ ਨੇ, ਉਹ ਇਹਨਾਂ ਦੇ ਨਾਨਾ ਜੀ ਲੱਗਦੇ ਆ। ਅਗਲਾ ਪ੍ਰਸ਼ਨ ਵੈਰੀ ਵੈਰੀ ਇੰਪੋਰਟੈਂਟ, ਮਾਰਕ ਕਰ ਲਓ ਇਹਨੂੰ। ਸਿੱਖ ਧਰਮ ਵਿੱਚ ਸ਼ਹੀਦੀ ਦੀ ਪਰੰਪਰਾ ਨੂੰ ਕਿਸ ਨੇ ਸ਼ੁਰੂ ਕੀਤਾ? ਗੁਰੂ ਰਾਮਦਾਸ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ। ਤਾਂ ਆਪਸ਼ਨ ਸੀ ਦੇ ਨਾਲ ਅਸੀਂ ਜਾਵਾਂਗੇ, ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਨੇ ਸਿੱਖ ਧਰਮ ਦੇ ਵਿੱਚ ਸ਼ਹੀਦੀ ਦੀ ਪਰੰਪਰਾ ਨੂੰ ਸ਼ੁਰੂ ਕੀਤਾ। ਸ਼ਹੀਦਾਂ ਦੇ ਸਰਤਾਜ ਵੀ ਇਹਨਾਂ ਨੂੰ ਮੰਨਿਆ ਜਾਂਦਾ। ਔਰ ਜਿਹੜੀ ਇਹਨਾਂ ਦੀ ਸ਼ਹੀਦੀ ਹੋਈ ਸੀਗੀ ਉਹ ਕਦੋਂ ਹੋਈ ਸੀ? 1606 ਦੇ ਵਿੱਚ। 1606 ਦੇ ਵਿੱਚ ਲਾਹੌਰ ਦੇ ਵਿੱਚ ਜਹਾਂਗੀਰ ਨੇ ਗੁਰੂ ਜੀ ਨੂੰ ਸ਼ਹੀਦ ਕਰਵਾਇਆ ਸੀਗਾ, ਇਹ ਤੁਸੀਂ ਯਾਦ ਰੱਖਣਾ। ਜਨਮ ਹੋਇਆ 1563 ਦੇ ਵਿੱਚ ਔਰ ਜਿਹੜੀ ਸ਼ਹੀਦੀ ਹੋਈ ਹੈ ਉਹ 1606 ਦੇ ਵਿੱਚ ਹੋਈ ਹੈ।
ਅਗਲਾ ਪ੍ਰਸ਼ਨ, ਗੁਰੂ ਅਰਜਨ ਦੇਵ ਜੀ ਦੇ ਪਿਤਾ ਦਾ ਕੀ ਨਾਮ ਸੀ? ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਭਾਈ ਗੁਰਦਾਸ ਜੀ, ਫੇਰੂਮਲ ਜੀ। ਤਾਂ ਕਰੈਕਟ ਆਨਸਰ ਹੈ ਗੁਰੂ ਰਾਮਦਾਸ ਜੀ। ਤੇ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਪਿਤਾ ਨੇ, ਉਹ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਨੇ। ਤੇ ਰਿਲੇਸ਼ਨਸ਼ਿਪ ਤੁਸੀਂ ਯਾਦ ਰੱਖਣਾ ਹੈ, ਪੇਪਰ ਦੇ ਵਿੱਚ ਅਕਸਰ ਇਹੀ ਪੁੱਛਿਆ ਜਾਂਦਾ ਹੈ ਤੇ ਜਿਹਦੇ ਵਿੱਚ ਅਸੀਂ ਕਨਫਿਊਜ਼ ਹੁੰਨੇ ਆ। ਚੌਥੇ ਗੁਰੂ ਪੰਜਵੇਂ ਗੁਰੂ ਜੀ ਦੇ ਪਿਤਾ ਸੀ, ਗੁਰੂ ਰਾਮਦਾਸ ਜੀ ਗੁਰੂ ਅਰਜਨ ਦੇਵ ਜੀ ਦੇ ਪਿਤਾ ਸੀ। ਤੇ ਅਗਰ ਆਪਾਂ ਗੁਰੂ ਅਮਰਦਾਸ ਜੀ ਦੀ ਗੱਲ ਕਰੀਏ ਤੇ ਗੁਰੂ ਅਮਰਦਾਸ ਜੀ ਜਿਹੜੇ ਸਿੱਖਾਂ ਦੇ ਤੀਸਰੇ ਗੁਰੂ ਸੀਗੇ, ਉਹਨਾਂ ਦੇ ਚੌਥੇ ਗੁਰੂ ਜੀ ਜਿਹੜੇ ਸੀਗੇ ਉਹ ਜਵਾਈ ਸੀਗੇ। ਇਹ ਵੀ ਯਾਦ ਰੱਖਣਾ ਤੁਸੀਂ, ਇਹ ਸਹੁਰੇ ਤੇ ਜਵਾਈ ਦਾ ਰਿਲੇਸ਼ਨਸ਼ਿਪ ਹੈ ਇਹਨਾਂ ਦੇ ਵਿੱਚ। ਔਰ ਜਿਹੜੇ ਗੁਰੂ ਅਰਜਨ ਦੇਵ ਜੀ ਨੇ, ਇਹ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਨੇ? ਦੋਤੇ। ਤਾਂ ਹੀ ਇਹਨਾਂ ਨੂੰ ਇੱਕ ਵਰ ਵੀ ਦਿੱਤਾ ਸੀਗਾ, ਦੋਹਤਾ ਬਾਣੀ ਦਾ ਬਹੁਤਾ, ਇਹ ਦੋਤੇ ਲੱਗਦੇ ਨੇ ਇਹਨਾਂ ਦੇ। ਔਰ ਅਗਰ ਭਾਈ ਗੁਰਦਾਸ ਜੀ ਦੀ ਗੱਲ ਕੀਤੀ ਜਾਏ ਤਾਂ ਭਾਈ ਗੁਰਦਾਸ ਜੀ ਜਿਹੜੇ ਨੇ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਨੇ? ਭਤੀਜੇ। ਚਾਚੇ ਭਤੀਜੇ ਦਾ ਰਿਲੇਸ਼ਨਸ਼ਿਪ ਹੈ ਇਹਨਾਂ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਗੁਰੂ ਅਮਰਦਾਸ ਜੀ ਤੇ ਭਾਈ ਗੁਰਦਾਸ ਜੀ ਦਾ ਆਪਸ ਦੇ ਵਿੱਚ ਰਿਲੇਸ਼ਨ ਕੀ ਹੈ? ਚਾਚੇ ਭਤੀਜੇ ਦਾ। ਅਮਰਦਾਸ ਜੀ ਔਰ ਰਾਮਦਾਸ ਜੀ ਦੀ ਗੱਲ ਕਰੀਏ ਤਾਂ ਸਹੁਰੇ ਜਵਾਈ ਦਾ ਰਿਲੇਸ਼ਨਸ਼ਿਪ ਹੈ। ਅਗਰ ਗੁਰੂ ਅਰਜਨ ਦੇਵ ਜੀ ਤੇ ਅਮਰਦਾਸ ਜੀ ਦੀ ਗੱਲ ਕਰੀਏ ਤੇ ਨਾਨੇ ਦੋਤੇ ਦਾ ਰਿਲੇਸ਼ਨਸ਼ਿਪ ਹੈ। ਅਗਰ ਰਾਮਦਾਸ ਔਰ ਗੁਰੂ ਅਰਜਨ ਦੇਵ ਜੀ ਦੀ ਗੱਲ ਕੀਤੀ ਜਾਏ ਤੇ ਪਿਤਾ ਪੁੱਤਰ ਦਾ ਰਿਲੇਸ਼ਨਸ਼ਿਪ ਹੈ। I hope ਇਹ ਤੁਹਾਨੂੰ ਸਾਰਾ ਕਲੀਅਰ ਹੋ ਗਿਆ ਹੋਊਗਾ। ਨੈਕਸਟ ਕੁਐਸਚਨ, ਗੁਰੂ ਅਰਜਨ ਦੇਵ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਦਇਆ ਕੌਰ, ਬੀਬੀ ਭਾਨੀ ਜੀ, ਬੀਬੀ ਦਾਨੀ ਜੀ, ਲక్ష్ਮੀ ਜੀ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ, ਬੀਬੀ ਭਾਨੀ ਜੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਜੀ ਸੀਗੇ, ਗੁਰੂ ਰਾਮਦਾਸ ਜੀ ਦੇ ਪਤਨੀ ਸੀਗੇ ਤੇ ਗੁਰੂ ਅਮਰਦਾਸ ਜੀ ਦੀ ਇਹ ਬੇਟੀ ਸੀਗੀ। ਨੈਕਸਟ ਕੁਐਸਚਨ ਜੀ, ਦਸਵੰਧ ਪ੍ਰਥਾ ਕਿਸਨੇ ਸ਼ੁਰੂ ਕੀਤੀ? ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ? ਤਾਂ ਕਰੈਕਟ ਆਨਸਰ ਹੈ ਆਪਸ਼ਨ ਸੀ, ਗੁਰੂ ਅਰਜਨ ਦੇਵ ਜੀ ਨੇ ਦਸਵੰਧ ਪ੍ਰਥਾ ਸਟਾਰਟ ਕੀਤੀ। ਮੈਂ ਪਹਿਲੀਆਂ ਕਲਾਸਿਸ ਦੇ ਵਿੱਚ ਵੀ ਤੁਹਾਨੂੰ ਦੱਸਿਆ ਹੈ ਕਿ ਜਿੰਨੀਆਂ ਵੀ ਪ੍ਰਥਾਵਾਂ ਨੇ ਇਹ ਤੁਸੀਂ ਯਾਦ ਰੱਖਣੀਆਂ ਹੈ, ਪੇਪਰ ਦੇ ਵਿੱਚ ਵਾਰ-ਵਾਰ ਪੁੱਛੀਆਂ ਜਾਂਦੀਆਂ। ਦਸਵੰਧ ਪ੍ਰਥਾ ਗੁਰੂ ਅਰਜਨ ਦੇਵ ਜੀ। ਅਗਰ ਅਮਰਦਾਸ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹੜੀ ਪ੍ਰਥਾ ਸ਼ੁਰੂ ਕੀਤੀ ਸੀ? ਮੰਜੀ ਪ੍ਰਥਾ। ਅਗਰ ਗੁਰੂ ਰਾਮਦਾਸ ਜੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਿਹੜੀ ਪ੍ਰਥਾ ਸ਼ੁਰੂ ਕੀਤੀ ਸੀ? ਮਸੰਦ ਪ੍ਰਥਾ। ਗੁਰੂ ਅਰਜਨ ਦੇਵ ਜੀ ਨੇ ਕੀਤੀ ਹੈ ਦਸਵੰਧ। ਔਰ ਤੁਸੀਂ ਇੱਕ ਚੀਜ਼ ਹੋਰ ਯਾਦ ਰੱਖਣੀ ਹੈ ਕਿ ਜਿਹੜੀ ਮਸੰਦ ਪ੍ਰਥਾ ਸੀ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ ਤੇ ਖਤਮ ਕਿਹਨੇ ਕੀਤੀ ਸੀਗੀ? ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਕੁਐਸਚਨ ਪੇਪਰ ਦੇ ਵਿੱਚ ਬਹੁਤ ਵਾਰ ਰਿਪੀਟ ਹੁੰਦਾ ਹੈ, ਪੁੱਛਿਆ ਜਾਂਦਾ ਹੈ ਕਿ ਮਸੰਦ ਪ੍ਰਥਾ ਕਿਹਨੇ ਖਤਮ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ।
ਅਗਰ ਮੱਲ ਅਖਾੜੇ ਦੀ ਗੱਲ ਆਏ, ਮੱਲ ਅਖਾੜਾ ਕਿਹਨੇ ਸ਼ੁਰੂ ਕੀਤਾ ਸੀ? ਤਾਂ ਸਾਡੇ ਦੂਸਰੇ ਪਾਤਸ਼ਾਹ ਅੰਗਦ ਦੇਵ ਜੀ ਨੇ ਮੱਲ ਅਖਾੜੇ ਦੀ ਸਥਾਪਨਾ ਕੀਤੀ ਸੀ। ਇਹ ਸਾਰਾ ਡਿਸਕਸ ਆਪਾਂ ਪਿਛਲੀਆਂ ਕਲਾਸਿਸ ਦੇ ਵਿੱਚ ਕਰ ਚੁੱਕੇ ਹਾਂ। ਜੇ ਕਿਸੇ ਨੇ ਪਿਛਲੀ ਕਲਾਸ ਨਹੀਂ ਦੇਖੀ ਤਾਂ ਪਲੀਜ਼ ਪਿੱਛੇ ਜਾ ਕੇ ਪਲੇਲਿਸਟ ਬਣੀ ਹੋਈ ਹੈ, ਉਹਦੇ ਵਿੱਚ ਸਾਰੀ ਤੁਸੀਂ ਇਹ ਕੁਐਸਚਨਸ ਦੀ ਰਿਵੀਜ਼ਨ ਕਰੋ, ਤੁਹਾਨੂੰ ਸਭ ਯਾਦ ਹੋ ਜਾਊਗਾ। ਅਗਲਾ ਪ੍ਰਸ਼ਨ, ਗੁਰੂ ਅਰਜਨ ਦੇਵ ਜੀ ਕਦੋਂ ਗੁਰਗੱਦੀ ਤੇ ਬਿਰਾਜਮਾਨ ਹੋਏ? ਆਪਸ਼ਨਸ ਨੇ 1580, 1581, 1582 ਜਾਂ 1584। ਤਾਂ ਆਪਸ਼ਨ ਬੀ ਕਰੈਕਟ ਹੈ। 1581 ਦੇ ਵਿੱਚ ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਰਹੇ ਤੇ 1606 ਦੇ ਵਿੱਚ ਇਹਨਾਂ ਦੀ ਸ਼ਹੀਦੀ ਹੋਈ ਹੈ। ਲਗਭਗ ਇਹਨਾਂ ਨੇ 25 ਸਾਲ ਜਿਹੜੇ ਗੁਰਗੱਦੀ ਦੇ ਉੱਪਰ ਇਹ ਬਿਰਾਜਮਾਨ ਰਹੇ ਹੈ। ਸਾਲ ਵੀ ਤੁਸੀਂ ਯਾਦ ਰੱਖਣੇ ਆ, 25 ਸਾਲ। ਅਗਲਾ ਪ੍ਰਸ਼ਨ, ਚੰਦੂ ਸ਼ਾਹ ਕੌਣ ਸੀ? ਪੰਜਾਬ ਦਾ ਸੂਬੇਦਾਰ, ਜਲੰਧਰ ਦਾ ਫੌਜਦਾਰ, ਲਾਹੌਰ ਦਾ ਵਪਾਰੀ ਜਾਂ ਲਾਹੌਰ ਦਾ ਦੀਵਾਨ? ਤਾਂ ਕਰੈਕਟ ਆਨਸਰ ਹੈ ਆਪਸ਼ਨ ਡੀ, ਲਾਹੌਰ ਦਾ ਦੀਵਾਨ ਸੀ ਚੰਦੂ ਸ਼ਾਹ। ਔਰ ਇਹ ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸੀ। ਇਹ ਗੁਰੂ ਅਰਜਨ ਦੇਵ ਜੀ ਦੇ ਨਾਲ ਆਪਣੇ ਰਿਸ਼ਤੇ ਜਿਹੜੇ ਸਥਾਪਿਤ ਕਰਨਾ ਚਾਹੁੰਦਾ ਸੀ। ਇਹ ਚਾਹੁੰਦਾ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਬੇਟੇ ਨੇ, ਸੁਪੁੱਤਰ ਨੇ, ਉਹਨਾਂ ਦੇ ਨਾਲ ਇਹਦੀ ਬੇਟੀ ਦੀ ਜਿਹੜੀ ਆ ਉਹ ਸ਼ਾਦੀ ਹੋ ਜਾਏ, ਮੈਰਿਜ ਹੋ ਜਾਏ। ਪਰ ਗੁਰੂ ਅਰਜਨ ਦੇਵ ਜੀ ਨੇ ਰਿਜੈਕਟ ਕਰ ਦਿੱਤਾ, ਉਹ ਨਹੀਂ ਮੰਨੇ। ਇਹਦੇ ਕਰਕੇ ਇਹ ਗੁਰੂ ਅਰਜਨ ਦੇਵ ਜੀ ਦੇ ਨਾਲ ਖਾਰ ਖਾਣ ਲੱਗ ਪਿਆ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਵਿੱਚ ਮੁੱਖ ਜਿਹੜਾ ਕਿਰਦਾਰ ਹੈ ਇਹਦਾ ਵੀ ਰਹਿੰਦਾ। ਇਹ ਜਹਾਂਗੀਰ ਦੇ ਨਾਲ ਮਿਲ ਗਿਆ ਸੀਗਾ ਕਿਉਂਕਿ ਇਹਨੂੰ ਗੁੱਸਾ ਸੀ ਕਿ ਗੁਰੂ ਜੀ ਨੇ ਇਹਦੀ ਬੇਟੀ ਦਾ ਰਿਸ਼ਤਾ ਜਿਹੜਾ ਉਹ ਰਿਜੈਕਟ ਕਰ ਦਿੱਤਾ। ਅਗਲਾ ਪ੍ਰਸ਼ਨ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਮੁਗਲ ਸ਼ਾਸਕ ਕੌਣ ਸੀ? ਤਾਂ ਆਪਸ਼ਨ ਬੀ ਜਿਹੜਾ ਉਹ ਰਾਈਟ ਹੈ। ਜਹਾਂਗੀਰ ਦੇ ਟਾਈਮ ਦੇ ਵਿੱਚ ਹੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਹੈ। ਕਾਰਨ ਬਹੁਤ ਰਹੇ ਆ। ਇੱਕ ਤਾਂ ਅਮੀਰ ਖੁਸਰੋ ਇਹਦਾ ਕਾਰਨ ਰਿਹਾ। ਜਹਾਂਗੀਰ ਦਾ ਵੱਡਾ ਮੁੰਡਾ ਸੀਗਾ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਕੋਲ ਸਹਾਇਤਾ ਲੈਣ ਗਿਆ ਸੀ ਤੇ ਗੁਰੂ ਜੀ ਨੇ ਉਹਦੀ ਸਹਾਇਤਾ ਕੀਤੀ, ਉਹਦੇ ਤੋਂ ਜਹਾਂਗੀਰ ਗੁੱਸੇ 'ਚ ਆ ਗਿਆ। ਇੱਕ ਚੰਦੂ ਸ਼ਾਹ ਵਾਲਾ ਵੀ ਕਿੱਸਾ ਜਿਹੜਾ ਇਹਦੇ ਨਾਲ ਐਡ ਔਨ ਹੁੰਦਾ। ਤਾਂ ਇਹ ਸਾਰੇ ਜਿਹੜੇ ਕਾਰਨ ਰਹੇ ਆ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ। ਨੈਕਸਟ ਕੁਐਸਚਨ, ਮੀਨਾ ਸੰਪਰਦਾ ਦੇ ਸੰਸਥਾਪਕ ਕੌਣ ਸਨ? ਬਾਬਾ ਪ੍ਰਿਥੀ ਚੰਦ, ਰਾਮ ਰਾਏ, ਗੁਰੂ ਰਾਮਦਾਸ ਜੀ, ਵਡਭਾਗ ਸਿੰਘ। ਤਾਂ ਕਰੈਕਟ ਆਨਸਰ ਜਿਹੜਾ ਹੈ ਆਪਸ਼ਨ ਏ, ਬਾਬਾ ਪ੍ਰਿਥੀ ਚੰਦ ਜਿਹੜੇ ਸੀਗੇ ਉਹ ਮੀਨਾ ਸੰਪਰਦਾਇ ਦੇ ਸੰਸਥਾਪਕ ਸੀਗੇ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਕਿ ਬਾਬਾ ਪ੍ਰਿਥੀ ਚੰਦ ਜੀ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਨੇ। ਨੈਕਸਟ ਕੁਐਸਚਨ, ਅਮੀਰ ਖੁਸਰੋ ਕੌਣ ਸੀ? ਆਪਾਂ ਪਿੱਛੇ ਡਿਸਕਸ ਕਰਕੇ ਆਏ ਹਾਂ, ਜਹਾਂਗੀਰ ਦਾ ਵੱਡਾ ਮੁੰਡਾ ਸੀਗਾ ਅਮੀਰ ਖੁਸਰੋ। ਇਹ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਆਇਆ ਸੀ ਤੇ ਇਹਨੇ ਸਹਾਇਤਾ ਮੰਗੀ ਸੀ ਔਰ ਗੁਰੂ ਅਰਜਨ ਦੇਵ ਜੀ ਨੇ ਇਹਦੀ ਸਹਾਇਤਾ ਕੀਤੀ ਸੀ।
ਨੈਕਸਟ ਕੁਐਸਚਨ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਪ੍ਰਮੁੱਖ ਕਾਰਨ ਕੀ ਸੀ? ਜਹਾਂਗੀਰ ਦੀ ਧਾਰਮਿਕ ਕੱਟੜਤਾ, ਨਕਸ਼ਬੰਦੀਆਂ ਦੀ ਵਿਰੋਧਤਾ, ਖੁਸਰੋ ਦੀ ਅਖੌਤੀ ਸਹਾਇਤਾ, ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਆਪਸ਼ਨ ਡੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਇਹ ਸਾਰੇ ਹੀ ਪ੍ਰਮੁੱਖ ਕਾਰਨ ਰਹੇ ਆ। ਆਪਾਂ ਪਿੱਛੇ ਵੀ ਡਿਸਕਸ ਕਰਕੇ ਆਏ ਹਾਂ। ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲ, ਹਰਗੋਬਿੰਦਪੁਰਾ ਨਾਮਕ ਸਥਾਨ ਕਿਹੜੇ ਦਰਿਆ ਤੇ ਸਥਿਤ ਹੈ? ਆਪਸ਼ਨਸ ਨੇ ਸਾਡੇ ਕੋਲ ਸਤਲੁਜ, ਬਿਆਸ, ਰਾਵੀ ਤੇ ਚਨਾਬ। ਤਾਂ ਕਰੈਕਟ ਆਨਸਰ ਹੈ ਆਪਸ਼ਨ ਬੀ, ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ ਹਰਗੋਬਿੰਦਪੁਰਾ ਔਰ ਇਹ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਸੀਗਾ। ਗੁਰੂ ਅਰਜਨ ਦੇਵ ਜੀ ਦੇ ਬੇਟਾ ਹੋਇਆ ਸੀਗਾ, ਸੁਪੁੱਤਰ ਹੋਏ ਸੀਗੇ ਹਰਗੋਬਿੰਦ ਜੀ। ਉਹਨਾਂ ਦੀ ਖੁਸ਼ੀ ਦੇ ਵਿੱਚ 1595 ਈਸਵੀ ਦੇ ਵਿੱਚ ਹਰਗੋਬਿੰਦਪੁਰਾ ਜਿਹੜਾ ਨਗਰ ਉਹ ਵਸਾਇਆ ਗਿਆ ਸੀ। ਇਹ ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ ਹੈ ਜੀ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਤੇ Sukhmani Sahib is the right answer. ਉਮੀਦ ਕਰਦੀ ਹਾਂ ਕਲਾਸ ਤੁਹਾਨੂੰ ਪਸੰਦ ਆਈ।